ਮਾੜਾ ਥੱਲੇ ਰੱਖ ਲਾ ਕੈਮਰਾ, ਥੱਲੇ ਰੱਖ, ਸਾਈਡ ਤੇ ਮਾੜਾ ਕਰ।
भारत माता की जय। भारतीय जनता पार्टी जिंदाबाद। भारतीय जनता पार्टी जिंदाबाद। मोदी जी को जय श्री राम। जय श्री राम, जय श्री राम। गेजा जी को जय श्री राम। जय श्री राम, जय श्री राम। भारतीय जनता पार्टी जिंदाबाद। भारत माता की जय।
भारतीय जनता पार्टी जिंदाबाद। भारतीय जनता पार्टी
जिंदाबाद। भारत माता की जय। श्री नरेंद्र भाई मोदी
जिंदाबाद। कैप्चर कर लो। भारत माता की जय। वंदे मातरम। वंदे मातरम।
भारतीय जनता पार्टी
जिंदाबाद।
ਆਜੋ, ਆਜੋ।
ਮਾੜਾ ਸਾਈਡ ਤੇ ਹੋਊਗਾ।
भारत माता की जय। वंदे मातरम। भारत माता की जय।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਲਮੀਕੀ ਜੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸ਼੍ਰੀ ਨਰਿੰਦਰ ਭਾਈ ਮੋਦੀ ਜੀ ਜਿੰਦਾਬਾਦ। ਸ਼੍ਰੀ ਨਰਿੰਦਰ ਭਾਈ ਮੋਦੀ ਜੀ ਜਿੰਦਾਬਾਦ। ਨਰਿੰਦਰ ਭਾਈ ਮੋਦੀ ਜੀ ਜਿੰਦਾਬਾਦ।
भारतीय जनता पार्टी जिंदाबाद। नरेंद्र भाई मोदी जिंदाबाद।
ਜੀ, ਸਤਿ ਸ਼੍ਰੀ ਅਕਾਲ ਜੀ।
ਤੁਹਾਡਾ?
ਮੇਰਾ ਨਾਮ ਜਤਿੰਦਰ ਸਿੰਘ ਚਣੋ। ਮੈਂ ਸ਼੍ਰੀ ਗੇਜਾ ਰਾਮ ਵਾਲਮੀਕੀ ਨਾਲ ਜੋ ਸਮਾਜਿਕ ਸੰਸਥਾ ਹੈ, ਉਹਦੇ ਵਿੱਚ ਕੰਮ ਕਰ ਰਿਹਾ। ਸੋ ਪਿਛਲੇ 15 ਸਾਲ ਤੋਂ ਮੈਂ ਉਹਨਾਂ ਦੇ ਨਾਲ ਜਿਹੜਾ ਕੰਮ ਕਰ ਰਿਹਾ। ਸੋ ਮੈਂ ਆਪ ਸਭ ਜੀ ਨੂੰ ਦੱਸਣਾ ਚਾਹੁੰਦਾ ਕਿ ਜੋ ਕਿ ਸਾਡੇ ਪ੍ਰਧਾਨ ਸ਼੍ਰੀ ਗੇਜਾ ਰਾਮ ਜੀ ਵਾਲਮੀਕੀ ਨੇ, ਜੋ ਕੈਂਡੀਡੇਟ ਨੇ ਲੋਕ ਸਭਾ ਹਲਕੇ ਦੇ, ਉਹ ਬਹੁਤ ਹੀ ਗਰੀਬ ਪਰਿਵਾਰ ਤੋਂ, ਜੋ ਗਰੀਬਾਂ ਦੀਆਂ ਸਮੱਸਿਆਵਾਂ ਨੂੰ ਸਮਝਦੇ ਨੇ ਉਹਨਾਂ ਨੂੰ, ਇਸੇ ਕਰਕੇ ਉਹਨਾਂ ਨੂੰ ਪਾਰਟੀ ਨੇ ਟਿਕਟ ਦਿੱਤੀ ਹੈ ਕਿ ਉਹ ਜੋ ਗਰੀਬਾਂ ਦੇ ਅੱਜ ਮਸਲੇ ਨੇ, ਉਹਨਾਂ ਨੂੰ ਨੇੜੇ ਤੋਂ ਦੇਖਿਆ ਹੋਇਆ। ਤੋ ਆਪ ਸਭ ਜੀ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਜਿੰਨੇ ਵੀ ਉਰੇ ਮਹਿਲਾ ਮੰਡਲ ਦੇ ਕਾਰਜਕਰਤਾ ਨੇ, ਜਿਨ੍ਹਾਂ ਨੇ ਸਾਡਾ ਇੱਥੇ welcome ਕੀਤਾ, ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਤੁਸੀਂ ਇੱਕ ਵਾਰ ਇੱਥੇ ਤੋਂ ਵੱਧ ਤੋਂ ਵੱਧ ਲੀਡ ਨਾਲ ਸ਼੍ਰੀ ਗੇਜਾ ਰਾਮ ਜੀ ਨੂੰ ਜਿਤਾਓ ਤੇ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਕੋਈ ਵੀ ਮੁਸ਼ਕਲ ਨਹੀਂ ਆਊਗੀ। ਆਪ ਸਭ ਜੀ ਦਾ ਧੰਨਵਾਦ।
ਹਲਕਾ ਫਤਿਹਗੜ੍ਹ ਤੋਂ ਸਰਦਾਰ ਗੇਜਾ ਰਾਮ ਜੀ ਦਾ ਜਿਹੜਾ ਚੋਣ ਪ੍ਰਚਾਰ ਚੱਲ ਰਿਹਾ, ਉਹਨਾਂ ਦੀ ਧਰਮ ਪਤਨੀ ਸਾਡੇ ਨਾਲ ਆ, ਬੀਬੀਆਂ ਨਾਲ ਨੇ। ਇਹਨਾਂ ਨੇ ਬਹੁਤ ਮਿਹਨਤ ਕੀਤੀ ਆ। ਬੀਜੇਪੀ ਵੱਲੋਂ ਡੋਰ ਟੂ ਡੋਰ ਅੱਜ ਜਿਹੜਾ ਘਰਾਂ ਦੇ ਵਿੱਚ ਜਾ ਕੇ ਇਹਨਾਂ ਨੇ ਚੋਣ ਪ੍ਰਚਾਰ ਕਰਨਾ। ਬੀਬੀ ਜੀ, ਤੁਹਾਡਾ ਚੈਨਲ ਦਾ ਸਵਾਗਤ ਆ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਨੁਪੁਰ ਚੈਟਲੀ ਤੇ ਅਸੀਂ ਸਾਰੇ ਹੀ ਭਾਜਪਾ ਦੇ ਕਾਰਜਕਰਤਾ ਹਾਂ। ਸਾਨੂੰ ਇਹ ਜਾਣ ਕੇ ਬਹੁਤ ਹੀ ਖੁਸ਼ੀ ਹੈ ਔਰ ਇਸ ਨਾਲ ਹੀ ਪੂਰੇ ਲੋਕ ਸਭਾ ਫਤਿਹਗੜ੍ਹ ਸਾਹਿਬ ਵਿੱਚ ਖੁਸ਼ੀ ਦੀ ਲਹਿਰ ਫੈਲ ਚੁੱਕੀ ਹੈ ਕਿ ਸਾਨੂੰ ਜੋ ਉਹਨਾਂ ਨੇ ਉਮੀਦਵਾਰ ਭੇਜਿਆ ਹੈ, ਆਦਰਨੀਯ ਸ਼੍ਰੀ ਗੇਜਾ ਰਾਮ ਵਾਲਮੀਕੀ ਜੀ, ਉਹ ਬਹੁਤ ਹੀ ਕਾਬਿਲੇ ਤਾਰੀਫ ਹਨ ਅਤੇ ਅਸੀਂ ਇਸ ਨਿਯੁਕਤੀ ਉੱਤੇ, ਇਸ ਚੋਣ ਉੱਤੇ ਉਹਨਾਂ ਦਾ ਪੂਰੇ ਲੋਕ ਸਭਾ ਫਤਿਹਗੜ੍ਹ ਸਾਹਿਬ ਵਿੱਚ ਸਵਾਗਤ ਕਰਦੇ ਹਾਂ। ਅਸੀਂ ਉਹਨਾਂ ਨੂੰ ਜਿਤਾ ਕੇ ਖੁਦ ਘਰ ਘਰ ਜਾ ਕੇ ਡੋਰ ਟੂ ਡੋਰ ਕੈਂਪੇਨ ਕਰਕੇ ਉਹਨਾਂ ਦੇ ਝੋਲੀ ਸਾਰੀਆਂ ਵੋਟਾਂ ਪਾ ਕੇ ਤੇ ਉਹਨਾਂ ਨੂੰ ਸੰਸਦ ਵਿੱਚ ਭੇਜਾਂਗੇ। ਇਹ ਸਾਡਾ ਦਾਅਵਾ ਹੀ ਹੈ ਤੇ ਨਾਲ ਨਾਲ ਵਾਅਦਾ ਵੀ ਹੈ ਪਾਰਟੀ ਦੇ ਨਾਲ। ਔਰ ਸਭ ਤੋਂ ਵਾਰ ਜੋ ਮੋਦੀ ਜੀ ਦਾ ਇੱਕ ਇਸ ਵਾਰ ਨਾਰਾ ਹੈ, "ਅਬ ਕੀ ਬਾਰ 400 ਪਾਰ", ਪਰ ਅਸੀਂ ਅਬ ਕੀ ਬਾਰ 411 ਕਰਨੇ ਨੇ। ਠੀਕ ਹੈ?
ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ
ਜ਼ਿੰਦਾਬਾਦ। ਜ਼ਿੰਦਾਬਾਦ। ਔਰ ਮੇਰੇ ਨਾਲ ਮਿਸਿਸ ਗੇਜਾ ਜੀ ਖੜੇ ਨੇ, ਜੋ ਕਿ ਉਹਨਾਂ ਦੀ ਧਰਮ ਪਤਨੀ ਨੇ। ਉਹਨਾਂ ਦਾ ਖੰਨਾ ਪਹੁੰਚਣ ਤੇ ਅੱਜ ਅਸੀਂ ਸਵਾਗਤ ਕਰਦੇ ਹਾਂ ਤੇ ਇਹਨਾਂ ਦੇ ਨਾਲ ਹੁਣ ਅਸੀਂ ਡੋਰ ਟੂ ਡੋਰ ਕੈਂਪੇਨ ਸਟਾਰਟ ਕਰਾਂਗੇ ਔਰ ਖੰਨਾ ਸ਼ਹਿਰ ਨੂੰ, ਸਾਰੇ ਖੰਨਾ ਸ਼ਹਿਰ ਦੇ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ 1 ਜੂਨ ਨੂੰ ਕਮਲ ਦੇ ਫੁੱਲ ਉੱਤੇ ਮੋਹਰ ਲਾ ਕੇ, ਵੋਟਾਂ ਪਾ ਕੇ ਗੇਜਾ ਜੀ ਨੂੰ ਜਿਤਾਓ ਤੇ ਸੰਸਦ ਵਿੱਚ ਆਦਰ ਸਨਮਾਨ ਨਾਲ ਭੇਜੋ ਤੇ ਆਪਣੇ ਖੰਨੇ ਸ਼ਹਿਰ ਦਾ, ਆਪਣੇ ਖੰਨੇ ਜ਼ਿਲ੍ਹੇ ਦਾ ਤੇ ਲੋਕ ਸਭਾ ਫਤਿਹਗੜ੍ਹ ਸਾਹਿਬ, ਜੋ ਕਿ ਸ਼ਹੀਦਾਂ ਦੀ ਧਰਤੀ ਹੈ, ਜਿਹਦੀ ਉਹ ਨੁਮਾਇੰਦਗੀ ਕਰ ਰਹੇ ਨੇ, ਉਹਨਾਂ ਦਾ ਭਲਾ ਕਰੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।
ਟੀਵੀ ਦੇ ਸਾਰੇ ਭੈਣ ਭਾਈਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜੇ ਹਲਕਾ ਵਿਧਾਇਕ ਗੇਜਾ ਸਿੰਘ ਜੀ ਆ, ਉਹਨਾਂ ਦੀ ਧਰਮ ਪਤਨੀ ਆ, ਉਹਨਾਂ ਵੱਲੋਂ ਘਰ ਘਰ ਡੋਰ ਟੂ ਡੋਰ ਵੋਟਾਂ ਦੀ ਜਿਹੜੀ ਲੋਕਾਂ ਨੂੰ ਪੰਜਾਬ ਸੈਂਟਰ ਸਰਕਾਰ ਵੱਲੋਂ ਜਿਹੜੀਆਂ ਇਹਨਾਂ ਨੂੰ ਮੰਗਾਂ ਨੇ ਜਾਂ ਹੋਰ ਉਹਨਾਂ ਦੀਆਂ ਸੁਵਿਧਾ ਨੇ ਪੰਜਾਬ ਸਰਕਾਰ ਨੇ ਜਾਂ ਸੈਂਟਰ ਸਰਕਾਰ ਨੇ ਦੇਣੀਆਂ ਨੇ, ਵੋਟਾਂ ਸੰਬੰਧੀ ਵੀ ਇਹਨਾਂ ਨੂੰ ਮੰਗ ਕਰ ਰਹੇ ਨੇ। ਅੱਜ ਸਾਡੇ ਨਾਲ ਵੀਰ ਜੀ ਹਾਜ਼ਰ ਚੱਲਦੇ। ਵੀਰ ਜੀ, ਤੁਹਾਡਾ ਸਵਾਗਤ ਆ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਜੀ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਔਰ ਤੁਸੀਂ ਦੇਖ ਹੀ ਰਹੇ ਹੋ ਕਿ ਲੋਕਾਂ ਵਿੱਚ ਕਿੰਨਾ ਉਤਸ਼ਾਹ ਹੈ। ਸ਼੍ਰੀ ਗੇਜਾ ਰਾਮ ਜੀ ਵਾਲਮੀਕ ਭਾਰਤੀ ਜਨਤਾ ਪਾਰਟੀ ਦੇ ਲੋਕ ਸਭਾ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਹੈ ਤੇ ਸਾਰੇ ਤਬਕੇ, ਮਹਿਲਾਵਾਂ, ਨੌਜਵਾਨ, ਦਲਿਤ, ਕਿਸਾਨ, ਸਾਰੇ ਉਹਨਾਂ ਦੀ ਇਸ ਇਲੈਕਸ਼ਨ ਵਿੱਚ ਬਹੁਤ ਵੱਡੀ ਮਦਦ ਕਰ ਰਹੇ ਹੈ। ਅੱਜ ਦਾ ਜਿਹੜਾ ਇੱਥੇ ਪ੍ਰੋਗਰਾਮ ਹੈ, ਇਹ ਸਾਡੇ ਮਹਿਲਾ ਮੋਰਚਾ ਦੇ ਪ੍ਰੈਜ਼ੀਡੈਂਟ ਨੂਪੁਰ ਚੇਟਲੀ ਜੀ ਦੀ ਤੇ ਉਹਨਾਂ ਦੇ ਸਤਿਕਾਰਯੋਗ ਮਾਤਾ ਜੀ ਪੂਜਾ ਸਾਹਨੇਵਾਲੀਆ ਦੀ ਅਗਵਾਈ ਵਿੱਚ ਸ੍ਰੀ ਗੇਜਾ ਰਾਮ ਵਾਲਮੀਕ ਜੀ ਦੇ ਧਰਮ ਪਤਨੀ ਭੈਣ ਜੀ ਸਾਡੇ ਇੱਥੇ ਪਹੁੰਚੇ ਹੈ। ਇਹਨਾਂ ਨੂੰ ਲਿਜਾ ਕੇ ਘਰ ਘਰ ਇਹਨਾਂ ਨੇ ਜਾ ਕੇ ਸੁਨੇਹਾ ਦੇਣਾ ਹੈ। ਜੋ ਪਿਛਲੇ 10 ਸਾਲਾਂ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ, ਮਾਨਨੀय ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਜੋ ਹਿੰਦੁਸਤਾਨ ਦੇ ਸਾਰੇ ਲੋਕਾਂ ਵਾਸਤੇ ਕੰਮ ਕੀਤਾ ਹੈ, ਉਹ ਚਾਹੇ ਗਰੀਬ ਸੀ, ਚਾਹੇ ਕਿਸਾਨ ਸੀ, ਚਾਹੇ ਨੌਜਵਾਨ ਸੀ, ਚਾਹੇ ਦਲਿਤ ਸੀ, ਸਾਰਿਆਂ ਨੂੰ ਹੀ ਜੋ ਸਹੂਲਤਾਂ ਦਿੱਤੀਆਂ ਨੇ, ਉਹਨਾਂ ਦਾ ਘਰ ਘਰ ਜਾ ਕੇ ਪ੍ਰਚਾਰ ਕੀਤਾ ਜਾਏਗਾ। ਮੇਰੇ ਨਾਲ ਖੜੇ ਨੇ ਸਾਡੇ ਬਹੁਤ ਸਤਿਕਾਰਯੋਗ ਸਰਦਾਰ ਇਕਬਾਲ ਸਿੰਘ ਜੀ ਚੰਨੀ ਸਾਹਿਬ, ਜੋ ਪ੍ਰਵਕਤਾ ਨੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ। ਸੋ ਅਸੀਂ ਸਾਰੇ ਰਲ ਕੇ ਬੜੇ ਵਧੀਆ ਤਰੀਕੇ ਨਾਲ ਕੰਪੇਨ ਚਲਾ ਰਹੇ ਹਾਂ।
ਤੇ ਅੱਜ ਅਸੀਂ ਹੁਣ ਘਰ ਘਰ ਜਾ ਕੇ ਸੁਨੇਹਾ ਦੇਣਾ ਹੈ ਕਿ ਤੁਹਾਨੂੰ ਮੋਦੀ ਜੀ ਨੇ ਸਤਿ ਸ਼੍ਰੀ ਅਕਾਲ ਵੀ ਬੁਲਾਈ ਹੈ, ਸੁਨੇਹਾ ਵੀ ਦਿੱਤਾ ਹੈ ਤੇ ਆਉਣ ਵਾਲੇ ਸਮੇਂ ਵਿੱਚ ਜਿਹੜਾ ਭਾਰਤ ਦਾ ਵਿਕਾਸ ਦੀ ਗੱਡੀ ਚੱਲ ਰਹੀ ਹੈ, ਉਹਨੂੰ ਹੋਰ ਵਧੀਆ ਤਰੀਕੇ ਨਾਲ ਚਲਾਉਣ ਲਈ ਮੋਦੀ ਜੀ ਨੂੰ ਆਪਾਂ ਅਗਲੀ ਵਾਰੀ ਫਿਰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣਾ ਹੈ ਤੇ ਅਬ ਕੀ ਬਾਰ 400 ਪਾਰ ਕਰਨਾ ਹੀ ਕਰਨਾ।
Thank you sir. ਇਹ ਸਨ ਸਰਦਾਰ ਚੀਮਾ ਸਾਹਿਬ। Gds Punjab news ਤੋਂ ਜਸਵੀਰ ਸਿੰਘ ਢਿੱਲੋਂ, ਹਲਵਾਰਾ ਸਾਹਨੇਵਾਲ ਦੀ ਰਿਪੋਰਟ ਜੀ।